ਸੰਤ ਵੀ ਨੇ ਤੇ ਭਗਤ ਵੀ ਨੇ Guru ravidas maharaj, ਪਰ ਆ ਜਿਹੜੇ ਫਾਲਤੂ ਭੌਂਕਦੇ ਨੇ, ਉਹ ਸੁਣ ਲੈਣ ਕਰਾਰਾ ਜਵਾਬ। ਜਿਸ ਵਕਤ ਜਾਤਾਂ ਪਾਤਾਂ ਦਾ ਬੋਲ ਬਾਲਾ ਸੀ ਪੂਰੀ ਦੁਨੀਆ ਵਿੱਚ, ਤੇ Guru ravidas maharaj ਨੇ ਸਾਡੇ ਵਰਗੇ ਦੱਬੇ ਕੁਚਲੇ ਲੋਕਾਂ ਵਾਸਤੇ ਉਠਾਈ ਸੀ ਆਵਾਜ਼। ਇਸੇ ਵਾਸਤੇ ਪੂਰੀ ਦੁਨੀਆ ਉਹਨਾਂ ਨੂੰ ਪੂਜਦੀ ਹੈ ਜਨਾਬ, ਪੂਰੀ ਦੁਨੀਆ ਉਹਨਾਂ ਨੂੰ ਪੂਜਦੀ ਹੈ ਜਨਾਬ, ਪੂਰੀ ਦੁਨੀਆ ਉਹਨਾਂ ਨੂੰ ਪੂਜਦੀ ਹੈ ਜਨਾਬ। ਵੀਰੋ, ਚੌਦ੍ਹਵੀਂ ਪੰਦਰਵੀਂ ਈਸਵੀ ਦੇ ਨੇੜੇ ਪੰਜਾਬ ਵਿੱਚ ਬਹੁਤ ਹੀ ਜਾਤਾਂ ਦਾ ਬੋਲ ਬਾਲਾ ਸੀ। ਚੰਦ ਕੁ ਲੋਕ ਉੱਪਰ ਬੈਠੇ ਸੀ ਆਪਣੇ ਆਪ ਨੂੰ ਉੱਚਾ ਮੰਨ ਕੇ, ਤੇ ਬਾਕੀ ਸਾਰਿਆਂ ਨੂੰ ਨੀਚ ਘੋਸ਼ਿਤ ਕੀਤਾ ਹੋਇਆ ਸੀ ਕਿ ਤੁਸੀਂ ਨੀਚ ਹੋ। ਤੇ ਜਿਹੜਾ ਸਿਰ ਚੁੱਕਦਾ ਸੀ ਇਸ ਸਿਸਟਮ ਖਿਲਾਫ, ਉਹਦਾ ਮਾਮਲਾ ਖਤਮ ਕਰ ਦਿੱਤਾ ਜਾਂਦਾ ਸੀ, ਕੋਈ ਡਰਦਾ ਬੋਲਦਾ ਨਹੀਂ ਸੀ। ਉਸ ਵਕਤ ਪੂਰੇ ਹਿੰਦੁਸਤਾਨ 'ਚ ਸ਼੍ਰੀ Guru ravidas maharaj ਉਹ ਮਹਾਨ ਭਗਤ ਨੀ ਵੀ ਨੇ ਤੇ ਮਹਾਨ ਸੰਤ ਵੀ ਨੇ, ਉਹਨਾਂ ਨੇ ਆਵਾਜ਼ ਉਠਾਈ ਇਸ ਸਿਸਟਮ ਦੇ ਖਿਲਾਫ। ਇਸ ਸਿਸਟਮ ਦੇ ਖਿਲਾਫ ਉਹਨਾਂ ਨੇ ਆਵਾਜ਼ ਉਠਾਈ। ਠੀਕ ਆ, ਉਹਨਾਂ ਦਾ ਜਿਹੜਾ ਇਤਿਹਾਸ ਆ ਉਹ ਗਾਇਬ ਕਰ ਦਿੱਤਾ ਗਿਆ, ਕਿਉਂਕਿ ਜਿਹੜਾ ਵੀ ਦੁਨੀਆ 'ਚ ਬਹੁਤ ਮਹਾਨ ਮਹਾਂਪੁਰਸ਼ ਆਉਂਦਾ ਆ, ਜਿਹੜੇ ਲੋਕ ਉੱਚੇ ਨੇ ਜਾਂ ਉੱਚਾ ਆਪਣੇ ਆਪ ਨੂੰ ਸਮਝਦੇ ਨੇ, ਉਹ ਉਹਦਾ ਇਤਿਹਾਸ ਖਤਮ ਕਰਨ ਦੀ ਕੋਸ਼ਿਸ਼ ਕਰਦੇ ਨੇ। ਮੈਂ ਬੰਬੇ ਬਹੁਤ ਸਾਰੀਆਂ ਯੂਨੀਵਰਸਿਟੀ ਵਿੱਚ, ਬਹੁਤ ਸਾਰੀ ਲਾਇਬ੍ਰੇਰੀ ਵਿੱਚ ਉਹਨਾਂ ਦੇ ਇਤਿਹਾਸ ਬਾਰੇ ਜਾਣਨ ਦੀ ਕੋਸ਼ਿਸ਼ ਕੀਤੀ, ਪਰ ਮੈਨੂੰ ਕੁਝ ਜ਼ਿਆਦਾ ਨਹੀਂ ਮਿਲਿਆ। ਕੁਝ ਕਾਲਪਨਿਕ ਕਹਾਣੀਆਂ ਜੋ ਅਕਸਰ ਸਾਡੇ ਤੁਹਾਡੇ 'ਚ ਸੁਣਾਈਆਂ ਜਾਂਦੀਆਂ ਆ, ਦੋ ਚਾਰ ਬਸ। ਉਸ ਤੋਂ ਇਲਾਵਾ ਉਹਨਾਂ ਦਾ ਸਾਰਾ ਇਤਿਹਾਸ ਕਿ ਕਿਵੇਂ ਉਹਨਾਂ ਨੇ ਉਸ ਟਾਈਮ ਦੇ ਸਿਸਟਮ ਨੂੰ ਚੈਲੰਜ ਕੀਤਾ, ਕਿਵੇਂ ਉਸ ਸਿਸਟਮ ਦਾ ਉਹਨਾਂ ਨੇ ਵਿਰੋਧ ਕੀਤਾ, ਟਾਕਰਾ ਕੀਤਾ ਤੇ ਸਾਡੇ ਵਰਗੇ ਪਛੜਿਆਂ ਨੂੰ ਸਮਾਜ ਵਿੱਚ ਇੱਕ ਚੰਗੀ ਥਾਂ ਦਵਾਈ, ਇੱਕ ਚੰਗੀ ਜਗ੍ਹਾ ਦਵਾਈ। ਉਹ ਕੁਛ ਜਾਣਕਾਰੀ ਮੈਨੂੰ ਨਹੀਂ ਮਿਲੀ ਉਹਨਾਂ ਦੇ ਜ਼ਿੰਦਗੀ, ਉਹਨਾਂ ਦੀ ਜ਼ਿੰਦਗੀ ਦੀਆਂ ਘਟਨਾਵਾਂ ਵਿੱਚ ਥੋ ਬਹੁਤ ਘੱਟ ਜਾਣਕਾਰੀ ਮਿਲੀ। ਪਰ ਖੈਰ, ਹੁਣ ਸਮਾਂ ਬਦਲ ਚੁੱਕਾ ਆ। ਹੋਰ ਹੁਣ ਜਿਹੜੀਆਂ ਪਛੜੀਆਂ ਕਮਿਊਨਿਟੀਜ਼ ਨੇ ਉਹ ਉੱਠ ਚੁੱਕੀਆਂ ਆ ਤੇ ਉਹ ਆਪੇ ਜੋ ਪ੍ਰੋਪਰ ਇਤਿਹਾਸ ਆ ਉਹ ਲੱਭ ਲੈਣਗੀਆਂ। ਕਿਉਂਕਿ ਦੇਖੋ, ਜਿਹਦੇ ਕੋਲ ਜ਼ਿਆਦਾ ਪੈਸਾ ਆ ਜਾਂਦਾ ਨਾ, ਉਹ ਫਿਰ ਆਪਣੇ ਆਪ ਨੂੰ ਉੱਚਾ ਸਮਝਦਾ ਆ ਕਿ ਮੈਂ ਉੱਚਾ ਆ।
ਜਿਨ੍ਹਾਂ ਕੋਲ ਕਰੋੜਾਂ ਅਰਬਾਂ ਰੁਪਈਏ, ਕਰੋੜਾਂ ਅਰਬਾਂ ਜਾਇਦਾਦਾਂ, ਜ਼ਮੀਨਾਂ, ਜਗੀਰਾਂ ਸਭ ਮਿਲ ਗਈਆਂ, ਉਹ ਆਪਣੇ ਆਪ ਨੂੰ ਉੱਚੇ ਸਮਝਦੇ। ਉਹ ਇੱਕ ਆਮ ਕਿਸਾਨ ਮਜ਼ਦੂਰ ਨੂੰ ਮਤਲਬ ਇੱਥੋਂ ਤੱਕ ਕਿ ਬੰਦਾ ਵੀ ਨਹੀਂ ਸਮਝਦੇ। ਤੇ ਜਿਹੜੇ ਅਸੀਂ ਆ ਦਸ ਵੀਹ ਕਿੱਲਿਆਂ ਵਾਲੇ, ਸਾਨੂੰ ਸਾਡੀ ਕੋਈ ਵੈਲਿਊ ਨਹੀਂ। ਅਸੀਂ ਮਜ਼ਦੂਰ ਕਿਸਾਨ ਇੱਕ ਹੀ ਬਰਾਬਰ ਆ। ਕਦੇ ਤੁਹਾਨੂੰ ਕਦੇ ਤੁਸੀਂ ਦਸਾਂ ਪੰਦਰਾਂ ਕਿੱਲਿਆਂ ਵਾਲੇ ਕਦੀ ਦੋ ਹਜ਼ਾਰ, ਤਿੰਨ ਹਜ਼ਾਰ, ਪੰਜ ਹਜ਼ਾਰ, ਸੱਤ ਹਜ਼ਾਰ ਕਿੱਲੇ ਵਾਲਿਆਂ ਦੀ ਮਾਲਕ ਦੀ ਸ਼ਾਦੀ 'ਚ ਗਏ ਹੋ ਇਹੋ ਜਿਹੇ ਬੰਦਿਆਂ ਦੀ? ਨਹੀਂ, ਤੁਹਾਨੂੰ ਕਦੇ ਘਰ ਨਹੀਂ ਵੜਨ ਦੇਣਗੇ। ਤੁਹਾਡੇ ਕੋਲ ਵੋਟਾਂ ਲੈ ਲੈਣਗੇ ਪਰ ਤੁਹਾਨੂੰ ਘਰ ਨਹੀਂ ਵੜਨ ਦੇਣਗੇ। ਇਸ ਤਰ੍ਹਾਂ ਜਿਹਦੇ ਕੋਲ ਬਹੁਤ ਜ਼ਿਆਦਾ ਪੈਸਾ ਹੁੰਦਾ, ਬੰਦੇ ਸਾਰੇ ਇੱਕੋ ਹੀ ਆ, ਚੰਮ ਸਾਰਿਆਂ ਨੂੰ ਉਹੋ ਹੀ ਲੱਗਾ, ਅੰਗ ਸਾਰਿਆਂ ਦੇ ਓਨੇ ਹੀ ਆ, ਪਰ ਪੈਸਾ ਜਿਹੜਾ ਆ ਉਹ ਬੰਦੇ ਦੀ ਜਿਹੜਾ ਬੰਦੇ ਦਾ ਸਟੇਟਸ ਆ ਉਹ ਬਦਲ ਦਿੰਦਾ ਆ। ਤੇ ਜਦੋਂ ਇਹ ਬਹੁਤ ਜ਼ਿਆਦਾ ਜਾਤਾਂ ਪਾਤਾਂ ਦਾ ਰੌਲਾ ਸੀ, ਉਸ ਟਾਈਮ Guru ravidas maharaj ਨੇ ਪੂਰੇ ਹਿੰਦੁਸਤਾਨ ਵਿੱਚ ਜਿਹੜੇ ਪਛੜੇ ਲੋਕ ਆ ਉਹਨਾਂ ਦੀ ਆਵਾਜ਼ ਉਠਾਈ, ਉਹਨਾਂ ਵਾਸਤੇ ਇੱਕ ਮਸੀਹਾ, ਇੱਕ ਰੱਬ ਬਣ ਕੇ ਆਏ। ਇਸੇ ਵਾਸਤੇ ਪੂਰੇ ਹਿੰਦੁਸਤਾਨ 'ਚ ਉਹਨਾਂ ਦੀ ਪੂਜਾ ਹੁੰਦੀ ਆ, ਪੂਰੇ ਹਿੰਦੁਸਤਾਨ 'ਚ। ਤੇ ਆਹ ਕੁਛ ਐਵੇਂ ਫੇਸਬੁੱਕ ਤੇ, ਯੂਟਿਊਬ ਤੇ ਵਿਹਲੇ ਵਿਹਲੜ ਰੌਲਾ ਪਾਉਣ ਲੱਗ ਪੈਂਦੇ, ਫਲਾਨ ਐ ਆ, ਫਲਾਨ ਜੋ ਆ, ਤਿੰਨ ਚਾਰ ਬਹੁਤ ਹੀ ਰੌਲਾ ਪਾਉਂਦੇ ਆ। ਤੇ ਮੈਂ ਬੜਾ ਦੁੱਖ ਜਿਹਾ ਹੋਇਆ, ਯਾਰ ਕਿਉਂ ਤੁਸੀਂ ਕਹਿੰਦੇ Guru ravidas maharaj ਗੁਰੂ ਨਹੀਂ ਹੈਗੇ? ਉਹ ਭਰਾ ਉਹ ਰੱਬ ਆ। ਇੱਥੇ ਕੋਈ ਕਿਸੇ ਨੂੰ ਦਸ ਰੁਪਏ ਨਹੀਂ ਦਿੰਦਾ, ਕੋਈ ਕਿਸੇ ਵਾਸਤੇ ਦੁੱਕੀ ਦਾ ਕੰਮ ਨਹੀਂ ਕਰਦਾ। ਇੱਕ ਆਪਾਂ ਦਿਹਾੜੀਦਾਰ ਵੀ ਲਿਆਉਂਦੇ ਆ ਤੇ ਉਹ ਸ਼ਾਮਾਂ ਨੂੰ ਕਹਿੰਦਾ ਕੱਢ ਪੰਜ ਸੌ ਰੁਪਈਏ। ਇੱਕ ਰਿਸ਼ਤੇਦਾਰ ਜਿਹੜਾ ਹੋਇਆ ਉਹਨੂੰ ਕਹੋ ਵੀ ਸਾਡੀ ਇੰਨੀ ਕੁ ਮਦਦ ਕਰ ਦੇ, ਉਹ ਆਉਣ ਘਰ ਆਉਣਾ ਹੀ ਬੰਦ ਕਰ ਦੂਗਾ। ਪਰ ਇੱਕ ਉਹ ਮਹਾਨ ਆਤਮਾ, ਮਹਾਨ ਪੁਰਸ਼ ਜਿਹੜਾ ਪੂਰੇ ਹਿੰਦੁਸਤਾਨ ਵਾਸਤੇ ਲੜਿਆ, ਹਿੰਦੁਸਤਾਨ ਦੇ ਪਛੜੇ ਹੋਏ ਲੋਕਾਂ ਵਾਸਤੇ ਲੜਿਆ, ਉਹ ਰੱਬ ਆ, ਰੱਬ। ਉਹ ਗੁਰੂ, ਭਗਤ, ਸੰਤ, ਮਸੀਹਾ ਸਭ ਕੁਛ ਆ ਸਾਡਾ, ਸਾਡੇ ਸਾਰਿਆਂ ਦਾ, ਕੋਈ ਖਾਸ ਕਿਸੇ ਇੱਕ ਕਮਿਊਨਿਟੀ ਦਾ ਨਹੀਂ, ਸਾਡੇ ਸਾਰਿਆਂ ਦਾ। ਅਸੀਂ ਸਾਰੇ ਜਿਹੜੇ ਪਛੜੇ ਆ, ਕੋਈ ਮਜ਼ਦੂਰ ਆ, ਕਿਸੇ ਦੀ ਦੁਕਾਨ ਆ, ਕਿਸੇ ਦੇ ਦਸ ਵੀਹ ਕਿੱਲੇ ਆ ਮੇਰੇ ਵਾਂਗੂ, ਅਸੀਂ ਸਾਰੇ ਲੋ ਕਲਾਸ ਕਮਿਊਨਿਟੀ ਦੇ ਆ। ਤੇ ਸਾਡੇ ਵਰਗਿਆਂ ਵਾਸਤੇ ਹੀ Guru ravidas maharaj ਜੀ ਉਸ ਸਮੇਂ ਲੜੇ, ਉਸ ਸਿਸਟਮ ਦੇ ਖਿਲਾਫ ਲੜੇ। ਮਾੜੇ ਨਾਲ ਤਾਂ ਹਰ ਕੋਈ ਲੜਦਾ, ਤਕੜਿਆਂ ਨਾਲ ਕੌਣ ਲੜਦਾ? ਆਪਣੇ ਵਾਸਤੇ ਹਰ ਕੋਈ ਲੜਦਾ, ਕਿਸੇ ਵਾਸਤੇ ਕੌਣ ਲੜਦਾ? ਪਰ ਉਹ ਸਾਰੇ ਸਿਸਟਮ ਦੇ ਖਿਲਾਫ ਲੜੇ, ਇਸ ਵਾਸਤੇ ਉਹ ਸਾਡੇ ਗੁਰੂ ਨੇ ਤੇ ਮੈਂ ਦਿਲੋਂ ਉਹਨਾਂ ਨੂੰ ਨਮਨ ਕਰਦਾ ਹਾਂ। ਮੇਰੇ ਵਾਸਤੇ ਉਹ ਗੁਰੂ ਵੀ ਨੇ, ਰੱਬ ਵੀ ਨੇ, ਮਸੀਹਾ ਵੀ ਨੇ, ਭਗਤ ਵੀ ਨੇ, ਸੰਤ ਵੀ ਨੇ। ਬਹੁਤ ਬਹੁਤ ਧੰਨਵਾਦ ਵੀਰੋ, ਬਹੁਤ ਬਹੁਤ ਧੰਨਵਾਦ। ਆਪਣੀ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਤੇ ਜਿਹੜੇ ਭੌਂਕਦੇ ਨੇ ਉਹ ਤਾਂ ਇਸ ਵੀਡੀਓ ਨੂੰ ਜ਼ਰੂਰ ਸੁਣਨ। ਧੰਨਵਾਦ।